ਸਭ ਤੋਂ ਪਹਿਲਾਂ ਤਾਂ ਇੱਕ ਭਰਮ ਭੁਲੇਖਾ ਸੀਗਾ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦਾ, ਕਿ ਚੰਡੀਗੜ੍ਹ ਪ੍ਰਸ਼ਾਸਨ ਪ੍ਰਦਰਸ਼ਨ ਕਰਨ ਵਾਲਿਆਂ ਨੂੰ, ਸੰਘਰਸ਼ ਕਰਨ ਵਾਲਿਆਂ ਨੂੰ ਚੰਡੀਗੜ੍ਹ 'ਚ ਨਹੀਂ ਵੜਨ ਦਿੰਦਾ। ਤੁਸੀਂ ਇਸ ਗੱਲੋਂ ਵਧਾਈ ਦੇ ਪਾਤਰ ਹੋ ਕਿ ਤੁਸੀਂ ਉਹ ਧੌਣ ਚੋਂ ਕਿੱਲਾ ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਕੱਢਤਾ। 2009 ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਸਾਰਾ ਚੰਡੀਗੜ੍ਹ ਸੀਲ ਕੀਤਾ ਗਿਆ ਸੀ, ਪਰ ਬੈਰੀਕੇਡ ਤੋੜ ਕੇ, ਗੇਟ ਤੋੜ ਕੇ ਤੁਸੀਂ ਆਪਣੀ ਅੱਜ ਵਿਰਾਸਤ ਨੂੰ ਬਚਾਉਣ ਲਈ, ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਇੱਥੇ ਇਕੱਠੇ ਹੋਏ ਆ। ਤੁਸੀਂ ਜੱਗਿਆਂ ਜਿਉਣਿਆਂ ਦੁੱਲਿਆਂ ਦੇ ਵਾਰਸ ਹੋ। ਮੇਰੀ ਧੌਣ ਚੋਂ ਦੁੱਲਾ ਝਾਕਦਾ, ਮੇਰੇ ਮੌਰੀਂ ਬੁੜਕੇ ਮਾਰ। ਮੇਰੀ ਹਿੰਮਤ ਸਿੰਘ ਰਣਜੀਤ ਦੀ, ਮੈਂ ਦੁਸ਼ਮਣ ਦਿਆਂ ਮਰੋੜ। ਇਹ ਭੁਲੇਖਾ ਕਦੇ ਔਰੰਗਜ਼ੇਬ ਨੂੰ ਵੀ ਸੀਗਾ, ਜਿਹੜਾ ਰੋਜ਼ ਸੈਂਕੜੇ ਹਜ਼ਾਰਾਂ ਸੁੰਨਤਾਂ ਕਰਾ ਕੇ ਚਾਹੁੰਦਾ ਸੀ, ਸੁਪਨੇ ਦੇਖਦਾ ਸੀ ਕਿ ਮੈਂ ਸਾਰੇ ਇਸ ਖਿੱਤੇ ਨੂੰ ਮੁਸਲਮਾਨ ਬਣਾ ਦੇਵਾਂਗਾ। ਉਹੀ ਸੁਪਨੇ ਅੱਜ ਆਹ ਖਾਕੀ ਨਿੱਕਰ ਵਾਲੇ ਸੰਘੀ ਦੇਖ ਰਹੇ ਆ ਕਿ ਪੂਰੇ ਮੁਲਕ ਦੇ ਅੰਦਰ ਇੱਕ ਧਰਮ, ਇੱਕ ਰੰਗ ਤੇ ਇੱਕ ਬੋਲੀ ਥੋਪੀ ਜਾਊਗੀ। ਪਰ ਤੁਸੀਂ ਵਧਾਈ ਦੇ ਪਾਤਰ ਹੋ, ਪਰ ਮੈਂ ਤੁਹਾਨੂੰ